Hello ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਵਧੀਆ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਤੁਹਾਡੇ ਪੇਪਰ ਦੇ ਲਈ ਇੰਪੋਰਟੈਂਟ ਹੋਣਗੇ। ਜੋ ਬੱਚੇ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਚੰਗੀ ਲੱਗ ਰਹੀ ਹੈ, ਉਹ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੋ ਬੱਚੇ ਬੇਟਾ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦੇ ਨੇ, ਜਾਂ ਆਨਲਾਈਨ ਕੋਚਿੰਗ ਆਨਲਾਈਨ ਕੋਚਿੰਗ ਲੈਣ ਲਈ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦੇ ਨੇ। ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਕਰਨਾ ਨਾ ਭੁੱਲੋ, ਕਿਉਂਕਿ ਜੁਆਇਨ ਕਰਨ ਦਾ ਤੁਹਾਨੂੰ ਬੈਨੀਫਿਟ ਕੀ ਹੋਣ ਵਾਲਾ ਹੈਗਾ, ਜੋ ਵੀਡੀਓ ਬੇਟਾ ਹਾਈਡ ਹੋਈਆਂ ਹੋਈਆਂ ਹੈਗੀਆਂ YouTube ਦੇ ਉੱਪਰ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕੋਗੇ। ਇਸ ਕਰਕੇ ਬੇਟਾ ਹਰੇਕ ਪੁਆਇੰਟ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਯਾਦ ਕਰਨਾ ਹੈਗਾ ਅਤੇ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਔਨਲਾਈਨ ਕੋਚਿੰਗ ਲੈ ਸਕਦੇ ਹੋ। ਬੱਚੇ, ਪਹਿਲਾ ਕੁਐਸਚਨ ਅੱਜ ਦੀ ਕਲਾਸ ਦਾ ਕੀ ਕਹਿ ਰਿਹਾ ਹੈਗਾ? ਹੇਠ ਲਿਖਿਆਂ ਵਿੱਚੋਂ ਕਿਹੜੀ ਝਿੱਲੀ ਮਨੁੱਖੀ ਫੇਫੜਿਆਂ ਨੂੰ ਢੱਕਦੀ ਹੈ? ਜਿਹੜੀ ਮਨੁੱਖੀ ਫੇਫੜਿਆਂ ਨੂੰ ਢੱਕਣ ਵਾਲੀ ਝਿੱਲੀ ਹੈ, ਉਹ ਹੈਗੀ ਹੈ ਬੇਟਾ ਪਲੂਰਾ, ਪਲੂਰਲ ਪਲੂਰਲ ਮੈਂਬਰੇਨ ਅਸੀਂ ਬੋਲ ਦਿੰਦੇ ਹੈਗੇ। ਡਾਇਆਫ੍ਰਾਮ ਸਭ ਤੋਂ ਛੋਟਾ ਮਸਲ ਹੈ ਬੇਟਾ। ਡਾਇਆਫ੍ਰਾਮ ਸਾਡੇ ਸਰੀਰ ਦੀ ਸਭ ਤੋਂ ਛੋਟੀ ਮਾਸਪੇਸ਼ੀ ਹੈ, ਜਿਹੜੀ ਸਾਡੇ ਥੋਰੈਸਿਕ ਪਾਰਟ ਨੂੰ ਅਬਡੋਮੀਨਲ ਪਾਰਟ ਤੋਂ ਵੱਖਰਾ ਕਰਦੀ ਹੈ। ਪੈਰੀਟੋਨੀਅਮ ਬੇਟਾ ਸਾਡੇ ਪੇਟ ਦੇ ਅੰਦਰਲੇ ਹਿੱਸੇ ਨੂੰ ਬੇਟਾ ਕਵਰ ਕਰਦੀ ਹੈ। ਮੈਨਿੰਗਜ ਬੇਟਾ ਸਾਡੇ ਦਿਮਾਗ ਦੀ ਝਿੱਲੀ ਹੈ, ਦਿਮਾਗ ਨੂੰ ਢੱਕਦੀ ਹੈ। ਬੇਟਾ ਹਰੇਕ ਪੁਆਇੰਟ ਨੂੰ ਤੁਸੀਂ ਬਹੁਤ ਬਖੂਬੀ ਢੰਗ ਨਾਲ ਬੇਟਾ ਤਿਆਰ ਕਰਨਾ ਹੈਗਾ ਅਤੇ ਯਾਦ ਕਰਨਾ ਹੈਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੂਸਰਾ ਕੁਐਸਚਨ ਦੇਖੋ, ਮਨੁੱਖੀ ਸਰੀਰ ਦੇ ਕਿਹੜੇ ਹਿੱਸੇ ਨੂੰ ਵਿੰਡ ਪਾਈਪ ਕਿਹਾ ਜਾਂਦਾ ਹੈਗਾ? ਵਿੰਡ ਪਾਈਪ ਬੇਟਾ ਟਰੈਕੀਆ ਨੂੰ ਕਿਹਾ ਜਾਂਦਾ ਬੇਟਾ, ਯਾਦ ਰੱਖਣਾ ਟਰੈਕੀਆ। ਟਰੈਕੀਆ ਲਿਖ ਲਓ ਇਹਨੂੰ, trachea, T R A C H E A, trachea. Trachea ਨੂੰ ਅਸੀਂ ਵਿੰਡ ਪਾਈਪ ਕਹਿੰਦੇ ਆ ਬੇਟਾ। ਤੇ ਐਲਵੂਲਾਈ ਬੇਟਾ, ਆਪਣੇ ਕੋਲ ਐਲਵੂਲਾਈ ਇਹ ਉਹ ਪਲੇਸ ਹੈ, ਬੈਲੂਨ ਲਾਈਕ ਸਟਰਕਚਰ ਹੈ ਜਾਂ ਗ੍ਰੇਪ ਲਾਈਕ ਸਟਰਕਚਰ ਹੈ ਇਨ ਦਾ ਲੰਗਜ, ਫੇਫੜਿਆਂ ਦੇ ਵਿੱਚ, ਜਿੱਥੇ ਐਕਸਚੇਂਜ ਹੁੰਦੀ ਹੈ ਗੈਸਜ ਦੀ, ਜਿੱਥੇ ਐਕਸਚੇਂਜ ਹੁੰਦੀ ਹੈ ਗੈਸਜ ਦੀ। ਮੇਨ ਐਕਸਚੇਂਜ ਆਫ ਗੈਸਜ ਹੈ ਜਿਹੜੀ takes place in alveoli. Paper ਦੇ ਵਿੱਚ ਇੰਪੋਰਟੈਂਟ ਕੁਐਸਚਨ ਹੈ ਇਹ। ਬਾਕੀ ਬੇਟਾ ਸਾਰੇ ਬੱਚਿਆਂ ਨੂੰ ਪਤਾ ਹੀ ਹੈ ਵੀ ਪੰਦਰਾਂ ਸੌ ਅਠਾਹਠ ਪੋਸਟਾਂ ਜਿਹੜੀਆਂ ਨਰਸਾਂ ਦੀਆਂ ਆਊਟ ਹੋ ਚੁੱਕੀਆਂ ਗੀਆਂ, ਜਿਹਦੀ ਕੋਚਿੰਗ ਲਈ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰਨਾ ਹੈਗਾ। ਜਲਦ ਹੀ ਬੇਟਾ ਬੈਚ ਚੱਲ ਰਿਹਾ ਹੈਗਾ ਅਤੇ ਸ਼ੁਰੂ ਵੀ ਇੱਕ ਨਵਾਂ ਬੈਚ ਹੁਣ ਹੋਣ ਵਾਲਾ ਹੈਗਾ, ਅਤੇ ਜਲਦੀ ਜਲਦੀ ਆਪਣਾ ਫੋਨ ਚੱਕੋ ਬੇਟਾ, Google Pay ਕਰੋ। ਸਿਰਫ ਅੱਜ ਅੱਜ ਦੇ ਦਿਨ ਪਹਿਲੇ ਪੰਜਾਹ ਕੈਂਡੀਡੇਟ ਲਈ ਬੇਟਾ ਪੈਂਤੀ ਸੌ ਰੁਪਏ ਹੈਗਾ ਫੀਸ ਦਾ। ਤੁਸੀਂ ਪੈਂਤੀ ਸੌ ਰੁਪਏ Google Pay ਕਰਨਾ ਹੈ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ। Google Pay ਕਰਕੇ ਉਸ ਦਾ ਸਕਰੀਨਸ਼ੋਟ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੈਂਡ ਕਰ ਦੇਣਾ, ਤਾਂ ਜੋ ਤੁਹਾਨੂੰ ਅਸੀਂ ਪੇਡ ਗਰੁੱਪ ਦੇ ਵਿੱਚ ਐਡ ਕਰ ਲਈਏ। ਤੁਹਾਨੂੰ ਪਤਾ ਹੀ ਹੈ, ਪਹਿਲਾਂ ਜਿੰਨੇ ਵੀ ਪੇਪਰ ਹੋਏ ਨੇ ਨੌ ਸੌ ਛਿਆਸੀ ਪੋਸਟਾਂ ਲਈ ANM ਦੇ ਜਾਂ ਇੱਕ ਸੌ ਬਾਈ ਪੋਸਟਾਂ ਲਈ ANM ਦੇ ਜਾਂ ਆਪਣੇ ਕੋਲ ਦੋ ਸੌ ਸੱਤਰ ਪੋਸਟਾਂ ਦੇ ਲਈ M P H W male ਦੇ, ਬੇਟਾ ਸਾਰਿਆਂ ਦੇ ਵਿੱਚ ਆਪਣੇ ਕੈਂਡੀਡੇਟ ਹੈ ਜਿਹੜੇ ਸਿਲੈਕਟ ਹੋਏ ਨੇਗੇ। ਤਾਂ ਹੀ ਬੇਟਾ ਹੁਣ ਦੇਰੀ ਨਾ ਕਰੋ, ਜਲਦੀ ਹੀ ਬੇਟਾ ਹੁਣ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰ ਦਿਓ, ਤਾਂ ਜੋ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰਕੇ ਕਲੀਅਰ ਕਰ ਸਕੋ ਪੇਪਰ ਨੂੰ। ਮਨੁੱਖੀ ਸਰੀਰ ਵਿੱਚ ਫੇਫੜੇ ਕਿੱਥੇ ਸਥਿਤ ਨੇ ਬੇਟਾ? ਤੀਜਾ ਕੁਐਸਚਨ, ਮਨੁੱਖੀ ਸਰੀਰ ਦੇ ਵਿੱਚ ਜਿਹੜੇ ਫੇਫੜੇ ਹੁੰਦੇ ਨੇ ਉਹ ਥੋਰੈਸਿਕ ਕੈਵਿਟੀ ਦੇ ਵਿੱਚ ਸਥਿਤ ਹੁੰਦੇ ਨੇ। ਬੇਟਾ ਆਪਾਂ ਨੂੰ ਪਤਾ ਹੈਗਾ, ਥੋਰੈਸਿਕ ਕੈਵਿਟੀ ਦੇ ਵਿੱਚ ਸਾਡੇ ਕੋਲ ਫੇਫੜੇ ਸਥਿਤ ਨੇਗੇ। ਤੇ ਪੈਰੀਕਾਰਡੀਅਲ ਕੈਵਿਟੀ ਦੇ ਵਿੱਚ ਬੇਟਾ ਸਾਡੇ ਕੋਲ ਪੈਰੀਕਾਰਡੀਅਲ ਕੈਵਿਟੀ ਦੇ ਵਿੱਚ ਸਾਡੇ ਕੋਲ ਦਿਲ ਜਿਹੜਾ ਹੈਗਾ ਸਥਿਤ ਹੈ। ਬੱਕਲ ਕੈਵਿਟੀ ਦੇ ਵਿੱਚ ਬੇਟਾ ਸਾਡੇ ਕੋਲ ਦੰਦ ਹੋ ਗਏ, ਜੀਭ ਹੋ ਗਈ ਬੇਟਾ, ਉਹ ਸਥਿਤ ਹੈ। ਪੇਟ ਦੇ ਖੋਲ ਦੇ ਵਿੱਚ ਬੇਟਾ ਸਾਨੂੰ ਪਤਾ ਹੀ ਹੈ ਲੀਵਰ ਹੋ ਗਿਆ, ਸਟਮਕ ਹੋ ਗਿਆ, ਸਾਰੀਆਂ ਚੀਜ਼ਾਂ ਆਪਣੇ ਕੋਲ ਪੇਟ ਦੇ ਖੋਲ ਦੇ ਵਿੱਚ ਸਥਿਤ ਨੇ। ਤੇ ਚੌਥਾ ਕੁਐਸਚਨ ਦੇਖੋ ਬੇਟਾ, ਗੈਸੀ ਵਟਾਂਦਰਾ ਕਿੰਨ ਇਹਨਾਂ ਵਿੱਚੋਂ ਕਿੱਥੇ ਹੁੰਦਾ ਬੇਟਾ? ਗੈਸੀ ਐਕਸਚੇਂਜ ਆਫ ਗੈਸਜ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਬੈਲੂਨ ਲਾਈਕ ਸਟਰਕਚਰ, ਜਿਹਨੂੰ ਅਸੀਂ ਬੇਟਾ ਗ੍ਰੇਪ ਲਾਈਕ ਸਟਰਕਚਰ ਵੀ ਬੋਲ ਦਿੰਦੇ ਹੈਗੇ, ਐਲਵੀਓਲਾਈ ਜੋ ਕਿ ਫੇਫੜਿਆਂ ਦੇ ਵਿੱਚ ਹੁੰਦੇ ਨੇ, ਇੱਥੇ ਆਪਣੇ ਕੋਲ ਗੈਸੀ ਵਟਾਂਦਰਾ ਹੁੰਦਾ ਹੈਗਾ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਅਕਸਰ ਅਕਸਰ ਪੁੱਛਿਆ ਜਾਂਦਾ ਹੈ। ਮਨੁੱਖੀ ਫੇਫੜਿਆਂ ਦੇ ਵਿੱਚ ਕਿੰਨੇ ਲੋਬ ਹੁੰਦੇ ਨੇ ਬੇਟਾ? ਜਿਹੜੇ ਲੋਬ ਹੁੰਦੇ ਨੇ ਪੰਜ ਹੁੰਦੇ ਨੇਗੇ। ਸੱਜੇ ਦੇ ਵਿੱਚ ਬੇਟਾ ਤਿੰਨ ਤੇ ਖੱਬੇ ਦੇ ਵਿੱਚ ਦੋ, ਬੇਟਾ ਯਾਦ ਰੱਖਣਾ। ਹੁਣ ਮਨੁੱਖੀ ਸੱਜੇ ਫੇਫੜੇ ਦੇ ਵਿੱਚ ਕਿੰਨੇ ਲੋਬ ਹੁੰਦੇ ਨੇ? ਤਿੰਨ, ਤੇ ਖੱਬੇ ਦੇ ਵਿੱਚ ਪੁੱਛਿਆ ਜਾਂਦਾ ਦੋ, ਬੇਟਾ ਯਾਦ ਰੱਖਣਾ ਹੈਗਾ। ਤੇ ਮਰਦਾਂ ਵਿੱਚ ਵੋਕਲ ਕੋਰਡ ਦੀ ਲੰਬਾਈ ਹੈ ਜਿਹੜੀ ਅਤੇ ਔਰਤਾਂ ਵਿੱਚ ਕਿੰਨੀ ਹੁੰਦੀ ਹੈ? ਮਰਦਾਂ ਦੇ ਵਿੱਚ ਵੋਕਲ ਕੋਰਡ ਵੀਹ ਐਮ ਐਮ ਹੁੰਦੀ ਹੈ ਬੇਟਾ ਲੰਬਾਈ ਤੇ ਪੰਦਰਾਂ ਐਮ ਐਮ ਔਰਤਾਂ ਦੇ ਵਿੱਚ ਹੁੰਦੀ ਹੈ। ਵੋਕਲ ਕੋਰਡ ਨੂੰ ਬੇਟਾ ਅਸੀਂ ਵੋਕਲ ਕੋਰਡ ਨੂੰ ਅਸੀਂ ਵੋਇਸ ਬਾਕਸ ਵੀ ਬੇਟਾ ਬੋਲਿਆ ਜਾਂਦਾ ਹੈਗਾ। ਤੇ ਆਪਣੇ ਕੋਲ ਫੇਫੜਿਆਂ ਦੇ ਦੀਆਂ ਜਿਹਨੂੰ ਲੈਰਿੰਕਸ ਵੀ ਬੇਟਾ ਬੋਲਦੇ ਹਾਂ, ਵੋਕਲ ਕੋਰਡ ਨੂੰ ਅਸੀਂ ਲੈਰਿੰਕਸ ਜਾਂ ਵੋਇਸ ਬਾਕਸ ਬੋਲਦੇ ਹਾਂ। ਫੇਫੜਿਆਂ ਵਿੱਚ ਦੀਆਂ ਸਭ ਤੋਂ ਤੰਗ ਤੇ ਸਭ ਤੋਂ ਵੱਧ ਅਣਗਿਣਤ ਟਿਊਬਾਂ ਨੂੰ ਅਸੀਂ ਬ੍ਰੋਂਕਿਓਲਜ ਬੋਲਿਆ ਜਾਂਦਾ ਬੇਟਾ, ਬ੍ਰੋਂਕਿਓਲਜ ਬੋਲਦੇ ਹਾਂ, ਯਾਦ ਰੱਖਣਾ, ਇੰਪੋਰਟੈਂਟ ਕੁਐਸਚਨ ਹੈ। ਨੌਵਾਂ ਕੁਐਸਚਨ ਦੇਖੋ, ਆਪਣੇ ਕੋਲ ਮਨੁੱਖ ਡੈਸ਼ ਖੂਨ ਦੀਆਂ ਨਾੜੀਆਂ ਦੀਆਂ ਕੰਧਾਂ ਅਤੇ ਫੇਫੜਿਆਂ ਦੀਆਂ ਹਵਾ ਦੀਆਂ ਥੈਲੀਆਂ ਵਿੱਚ ਪਾਇਆ ਜਾਂਦਾ ਹੈ ਬੇਟਾ। ਉਹ ਯਾਨੀ ਕਿ ਖੂਨ ਦੀਆਂ ਨਾੜੀਆਂ ਜਿਵੇਂ ਆਰਟਰੀਜ਼ ਹੋ ਗਈਆਂ, ਵੇਨਜ ਹੋ ਗਈਆਂ ਜਾਂ ਫੇਫੜਿਆਂ ਦੀਆਂ ਜਿਹੜੀਆਂ ਥੈਲੀਆਂ ਉਹ ਸਕੁਆਮਸ ਐਪੀਥੀਲੀਅਮ ਦੀਆਂ ਬਣੀਆਂ ਹੁੰਦੀਆਂ। ਇਹ ਯਾਦ ਰੱਖਣਾ ਪਊਗਾ, ਸਕੁਆਮਸ ਐਪੀਥੀਲੀਅਮ ਦੀਆਂ ਬਣੀਆਂ ਹੁੰਦੀਆਂ। ਹਵਾ ਦੀ ਸਭ ਤੋਂ ਵੱਧ ਸੰਭਾਵਿਤ ਮਾਤਰਾ ਜਿਸ ਨੂੰ ਮਨੁੱਖ ਦੁਆਰਾ ਸਾਹ ਲਿਆ ਜਾ ਸਕਦਾ, ਉਸ ਨੂੰ ਕਿਹਾ ਜਾਂਦਾ ਬਹੁਤ ਜ਼ਰੂਰੀ ਫੇਫੜਿਆਂ ਦੀ ਸਮਰੱਥਾ। ਇਹ ਇੰਪੋਰਟੈਂਟ ਕੁਐਸਚਨ ਸੀ ਬੇਟਾ। ਆ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ, ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਔਨਲਾਈਨ ਕੋਚਿੰਗ ਲਈ ਸੰ Online coaching ਲਵੋ, ਤਾਂ ਜੋ ਤੁਸੀਂ ਪੇਪਰ ਹੈ ਜਿਹੜਾ ਹੁਣ ਪੰਦਰਾਂ ਸੌ ਅਠਾਹਠ ਪੋਸਟਾਂ ਆ ਰਹੀਆਂ, ਉਹ ਪੇਪਰ ਨੂੰ ਤੁਸੀਂ ਕਲੀਅਰ ਕਰ ਸਕੋ। ਪੰਦਰਾਂ ਸੌ ਅਠਾਹਠ ਪੋਸਟਾਂ ਜਿਹੜੀਆਂ ਨਵੀਆਂ ਆ ਰਹੀਆਂ ਏ ਐਨ ਐਮ ਅਤੇ ਜੀ ਐਨ ਐਮ ਦੀਆਂ, ਉਹ ਪੋਸਟਾਂ ਨੂੰ ਤੁਸੀਂ ਕਲੀਅਰ ਕਰਕੇ ਆਪਣਾ ਸਰਕਾਰੀ ਨੌਕਰੀ ਲੈਣ ਦਾ ਸੁਪਨਾ ਸਾਕਾਰ ਕਰ ਸਕੋ।